ਇਹਦੇ ਨਹੀਂ ਆਏ। ਜੀ ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਮੁੰਡਾ ਆਇਆ, ਉਹਦੀ ਕਲਾਸ ਦਾ ਹੀ ਸੀਗਾ ਬੇਟੇ ਦੀ, ਪਿੱਛੇ ਵਾਲੇ ਤੋਂ। ਆਂਦਾ ਸੀ ਮੈਂ ਕੱਪੜੇ ਲੈਣੇ ਨੇ, ਮੇਰੇ ਨਾਲ ਬਾਜ਼ਾਰ ਚੱਲ। ਆਂਦਾ ਮੰਮੀ ਵਿਸ਼ਵ ਦਾ ਫੋਨ ਆਇਆ। ਬਾਹਰ ਹੀ ਉਹਨੇ ਪਾਣੀ ਪੀ ਲਿਆ, ਉਹਦੇ ਨਾਲ ਬਾਜ਼ਾਰ ਗਿਆ, ਮੁੜ ਕੇ ਨਹੀਂ ਵਾਪਸ ਨਹੀਂ ਆਏ ਜੇ। ਕੋਈ ਫੋਨ ਵੀ ਸੁੱਚ ਆਫ ਆ ਰਹੇ।
ਤੇ ਸਕੂਲ ਪੜ੍ਹਦੇ ਕਿੱਥੇ ਜੀ?
ਇਹ ਦੇਸ ਭਗਤ ਮਾਡਲ ਪੜ੍ਹਦੇ।
ਜਿਹੜਾ ਮੁੰਡਾ ਨਾਲ ਲੈਣ ਆਇਆ ਸੀਗਾ ਇੱਕੋ?
ਉਹ ਵੀ ਉਸੇ ਕਲਾਸ 'ਚ ਹੀ ਪੜ੍ਹਦਾ।
ਤੁਹਾਨੂੰ ਪਤਾ ਸਮਝ ਲੱਗੀ ਹੈ ਵੀ ਕੀ ਹੋਇਆ ਕੀ ਜਾਂ?
ਕੁਛ ਨਹੀਂ, ਕੁਛ ਪਤਾ ਨਹੀਂ ਲੱਗਿਆ। ਇੱਕ ਵਿਸ਼ਵ ਮੁੰਡਾ ਹੈਗਾ, ਉਹਦੀ ਲੜਾਈ ਆਂਦੇ ਨੇ ਕਿਤੇ ਹੋਈ ਆ। ਇਹ ਮੁੰਡੇ ਇਕੱਠੇ ਕਰਕੇ ਲੈ ਕੇ ਗਿਆ, ਸਾਡੇ ਮੁੰਡੇ ਨਜਾਇਜ਼ ਹੀ ਵਿੱਚ ਹੈਗਾ।
ਹੁਣ ਤੁਸੀਂ ਇੱਥੇ ਆਏ ਹੋ, ਸ਼ਿਕਾਇਤ ਕਰਨ ਆਏ ਹੋ?
ਅਸੀਂ ਇਹੀ ਮੰਗ ਕਰਦੇ ਸਾਡਾ ਇੱਕ ਇੱਕ ਬੱਚਾ ਵਾਪਸ ਆ ਜਾਏ।
ਕਿਹੜੀ ਕਲਾਸ ਦੇ ਸੀ ਸਾਰੇ ਬੱਚੇ?
ਪਲੱਸ 2 ਦੇ।
ਪਤਾ ਨਹੀਂ ਜੀ, ਸਾਡਾ ਮੁੰਡਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਵੀ 25 ਸਾਲ ਹੋ ਗਏ ਉਹਨੂੰ। ਦੁਕਾਨ ਤੇ ਇੱਕ ਮੁੰਡਾ ਹੈਗਾ ਹੈ ਗੁਰਪ੍ਰੀਤ ਤੇ ਇੱਕ ਮੁੰਡਾ ਵਿਸ਼ਵਦੀਪ ਹੈਗਾ, ਦੁਕਾਨ ਤੋਂ ਲੈ ਕੇ ਆਇਆ ਇਨਵਰਟਰ ਕਰ ਠੀਕ ਕਰ ਵਿਸ਼ਵਦੀਪ ਦੇ ਘਰੇ। ਉਸ ਤੋਂ ਬਾਅਦ ਉਹਨੇ ਇਨਵਰਟਰ ਚੈੱਕ ਕੀਤਾ ਹੈ। ਜਿਵੇਂ ਉਹਨਾਂ ਦੱਸਿਆ, ਉਹਦੀ ਮੰਮੀ ਨੇ ਦੱਸਿਆ, ਵਿਸ਼ਵਦੀਪ ਦੀ ਮੰਮੀ ਨੇ ਇਹ ਗੱਲ ਦੱਸੀ ਹੈ ਵੀ ਇਨਵਰਟਰ ਚੈੱਕ ਕੀਤਾ, ਇਨਵਰਟਰ ਖਰਾਬ ਸੀ, ਦੁਕਾਨ ਤੇ ਜਾਣਾ ਪੈਣਾ ਸੀ। ਉਸ ਤੋਂ ਬਾਅਦ ਉਹ ਮੁੰਡੇ ਨੂੰ ਛੱਡਣ ਗਏ ਚਲੇ। ਉਸ ਤੋਂ ਬਾਅਦ ਨਾ ਸਾਡਾ ਮੁੰਡਾ ਦੁਕਾਨ ਤੇ ਪਹੁੰਚਿਆ ਹੈ, ਨਾ ਹੀ ਉਹਨਾਂ ਦਾ ਬੱਚਾ ਦਾ ਸਾਨੂੰ ਕੋਈ ਪਤਾ। ਅਸੀਂ ਰਾਤ ਨੂੰ 8:10 ਤੇ ਮੁੰਡੇ ਨੂੰ ਫੋਨ ਆਇਆ ਆਪਦੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਸੀ, ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦਿਓ ਤੇ ਮੈਂ ਕਿਤੇ ਫਸਿਆ ਹੋਇਆ।
ਤੇ ਕੀ ਮਤਲਬ ਲੱਗਦਾ ਵੀ ਇਹ ਸਾਰੇ ਬੱਚੇ ਇਕੱਠੇ ਕਿਵੇਂ ਹੋਏ?
ਨਹੀਂ ਨਹੀਂ ਨਹੀਂ, ਸਾਡਾ ਬੱਚਾ ਤਾਂ ਕੰਮ ਕਰਦਾ ਜੀ ਇਨਵਰਟਰ ਦਾ 40 42 ਸਾਲ ਦਾ। ਇਹ ਬਾਕੀ ਬੱਚੇ ਇਕੱਠੇ ਪੜ੍ਹਦੇ ਇੱਕੋ ਸਕੂਲ, ਸਾਡਾ ਉਹਨਾਂ ਬੱਚਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਓਕੇ ਓਕੇ, ਇਹ ਸਾਰੇ ਮਿਸਿੰਗ ਹੈ।
ਹਾਂ ਇਹ ਸਾਰੇ ਮਿਸਿੰਗ ਹੈ। ਸਾਡਾ ਬੱਚਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ 20 25 ਸਾਲ ਤੋਂ।
ਤੇ ਹੁਣ ਤੁਸੀਂ ਸ਼ਿਕਾਇਤ ਕੀ ਕੀਤੀ ਹੈ ਜੀ?
ਅਸੀਂ ਤਾਂ ਹੁਣ ਦਰਖਾਸਤ ਦਿੱਤੀ ਸਿਟੀ ਰਾਤ ਦੀ ਤੇ ਹੁਣ ਇਹਨਾਂ ਨੂੰ ਕਿਹਾ ਹੈ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਨੇ ਮਦਦ ਕਰਨੀ ਹੈ ਜੋ ਵੀ ਕਰਨੀ ਹੈ, ਫੋਨ ਟਰੇਸ ਹੋਣੇ ਆ।
ਇਹਦੇ ਨਹੀਂ ਆਏ। ਜੀ ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਮੁੰਡਾ ਆਇਆ, ਉਹਦੀ ਕਲਾਸ ਦਾ ਹੀ ਸੀਗਾ ਬੇਟੇ ਦੀ, ਪਿੱਛੇ ਵਾਲੇ ਤੋਂ। ਆਂਦਾ ਸੀ ਮੈਂ ਕੱਪੜੇ ਲੈਣੇ ਨੇ, ਮੇਰੇ ਨਾਲ ਬਾਜ਼ਾਰ ਚੱਲ। ਆਂਦਾ ਮੰਮੀ ਵਿਸ਼ਵ ਦਾ ਫੋਨ ਆਇਆ। ਬਾਹਰ ਹੀ ਉਹਨੇ ਪਾਣੀ ਪੀ ਲਿਆ, ਉਹਦੇ ਨਾਲ ਬਾਜ਼ਾਰ ਗਿਆ, ਮੁੜ ਕੇ ਨਹੀਂ ਵਾਪਸ ਨਹੀਂ ਆਏ ਜੇ। ਕੋਈ ਫੋਨ ਵੀ ਸੁੱਚ ਆਫ ਆ ਰਹੇ।
ਤੇ ਸਕੂਲ ਪੜ੍ਹਦੇ ਕਿੱਥੇ ਜੀ?
ਇਹ ਦੇਸ ਭਗਤ ਮਾਡਲ ਪੜ੍ਹਦੇ।
ਜਿਹੜਾ ਮੁੰਡਾ ਨਾਲ ਲੈਣ ਆਇਆ ਸੀਗਾ ਇੱਕੋ?
ਉਹ ਵੀ ਉਸੇ ਕਲਾਸ 'ਚ ਹੀ ਪੜ੍ਹਦਾ।
ਤੁਹਾਨੂੰ ਪਤਾ ਸਮਝ ਲੱਗੀ ਹੈ ਵੀ ਕੀ ਹੋਇਆ ਕੀ ਜਾਂ?
ਕੁਛ ਨਹੀਂ, ਕੁਛ ਪਤਾ ਨਹੀਂ ਲੱਗਿਆ। ਇੱਕ ਵਿਸ਼ਵ ਮੁੰਡਾ ਹੈਗਾ, ਉਹਦੀ ਲੜਾਈ ਆਂਦੇ ਨੇ ਕਿਤੇ ਹੋਈ ਆ। ਇਹ ਮੁੰਡੇ ਇਕੱਠੇ ਕਰਕੇ ਲੈ ਕੇ ਗਿਆ, ਸਾਡੇ ਮੁੰਡੇ ਨਜਾਇਜ਼ ਹੀ ਵਿੱਚ ਹੈਗਾ।
ਹੁਣ ਤੁਸੀਂ ਇੱਥੇ ਆਏ ਹੋ, ਸ਼ਿਕਾਇਤ ਕਰਨ ਆਏ ਹੋ?
ਅਸੀਂ ਇਹੀ ਮੰਗ ਕਰਦੇ ਸਾਡਾ ਇੱਕ ਇੱਕ ਬੱਚਾ ਵਾਪਸ ਆ ਜਾਏ।
ਕਿਹੜੀ ਕਲਾਸ ਦੇ ਸੀ ਸਾਰੇ ਬੱਚੇ?
ਪਲੱਸ 2 ਦੇ।